ਆਪਾਂ ਚੱਲੇ ਸ਼੍ਰੀ ਮੁਕਤਸਰ ਸਾਹਿਬ ਤੇ ਹੁਣ ਆਪਾਂ ਲੱਗੀ ਪਾਣੀ ਦੀ ਪਿਆਸ। ਹਾਂਜੀ ਗਾਇਸ, ਕੀ ਹਾਲ ਚਾਲ? ਠੀਕ ਠਾਕ ਸਾਰੇ? ਹੋਪ ਕਰ ਸਾਰੇ ਠੀਕ ਹੋਵੋਗੇ। ਗਾਇਸ, ਸਾਰਿਆਂ ਨਾਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਲੋ ਬਾਬਿਓ, ਤੁਹਾਨੂੰ ਥੰਬਨੇਲ ਤੋਂ ਟਾਈਟਲ ਦੇਖ ਕੇ ਪਤਾ ਲੱਗ ਜੂਗਾ, ਅੱਜ ਚੱਲੇ ਆਪਾਂ ਸ਼੍ਰੀ ਮੁਕਤਸਰ ਸਾਹਿਬ। ਅੱਜ ਆਪਣਾ ਪਹਿਲਾ ਹੈਗਾ ਵਾ travel vlog. ਪਹਿਲੇ ਚ ਆਪਾਂ ਚੱਲੇ ਆ ਗੁਰਦੁਆਰੇ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਦਿਖਾਉਂਦੇ ਆ, ਉੱਥੇ ਚੱਲਦੇ ਆ। ਆ ਵੀ ਆਪਣਾ ਬੰਦਾ ਜ- ਜਾਊਗਾ। ਵਿੱਚ ਆਪਾਂ ਜਾਵਾਂਗੇ, ਫੈਮਿਲੀ ਨਾਲ ਚੱਲੇ ਆ।
ਯਾ।
ਤੇ ਟਾਈਮ ਹੋ ਚੱਲਿਆ, ਟਾਈਮ ਦੇਖ ਕਿੰਨਾ ਹੋ ਗਿਆ, ਕਿੰਨੇ ਵਜੇ ਤੁਰਾਂ ਘਰੋਂ ਦਿਖਾਉਂਦੇ ਨੂੰ। ਆਪਾਂ ਘਰੋਂ ਤੁਰਨ ਲੱਗਿਆ ਸੀ ਪੰਜ ਵਜੇ, ਘਰੋਂ ਪੰਜ ਵਜੇ ਤੁਰਨ ਲੱਗਿਆ।
ਹੂੰ
ਤੇ ਚਲੋ ਫਿਰ ਆਪਾਂ ਚੱਲਦੇ ਆ। ਕੱਪੜੇ ਆਪਣੇ ਹਜੇ ਆਹੀ ਪਏ ਆ, ਬਦਲ ਕੇ ਆਉਂਦੇ ਆ ਕੱਪੜੇ, ਉਹ ਤੁਹਾਨੂੰ ਦਿਖਾਉਂਦੇ ਆ, ਕੱਪੜੇ ਚੇਂਜ ਕਰਕੇ ਆਉਂਦੇ ਆ। ਤੇ ਨਾਲੇ ਕਿਹਾ ਜਿਹਨੇ ਵੀ ਚੈਨਲ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਓ। ਚਲੋ ਕੱਪੜੇ ਚੇਂਜ ਕਰਕੇ ਫਿਰ ਤੁਹਾਨੂੰ ਮਿਲਦੇ ਆ। ਲਓ ਅਬ ਆਪਾਂ ਤਾਂ ਹੋ ਚੱਲੇ ਕੁੜਤਾ ਪਾ ਕੇ ਤਿਆਰ।
ਤੇ ਗਾਇਸ ਯਾਰ,
ਤੇ ਤੁਸੀਂ ਪਿਛਲਾ ਬੰਦਾ ਦੇਖ ਦੋਗੇ ਵੀ ਇਹ ਬੰਦਾ ਤਿਆਰ ਨਹੀਂ ਹੋਏਗਾ।
ਤੇ ਮੈਨੂੰ ਗਾਇਸ ਕੰਮ ਪੈ ਗਿਆ ਯਾਰ, ਹੁਣ ਮੈਨੂੰ ਜਾਣਾ ਪੈਣਾ।
ਦੱਸ, ਇਹਨੂੰ ਹੁਣ ਪੈਣਾ ਜਾਣਾ, ਇਸ ਕਰਕੇ ਜਾ ਨਹੀਂ ਸਕਿਆ। ਆਪਾਂ ਚੱਲਦੇ ਆਂ। ਆਪਾਂ ਕੁੜਤਾ ਪਹਿਲੀ ਵਾਰ ਪਾਇਆ, ਦੇਖੋ ਅੱਜ ਕਿ ਮੈਨੂੰ ਦੇਖੋ ਸੋਹਣਾ ਹੀ ਲੱਗਦਾ ਕਿ ਨਹੀਂ, ਕਮੈਂਟ ਦੱਸ ਥੱਲੇ। ਪਹਿਲੀ ਵਾਰ ਪਾਇਆ, ਕਦੇ ਪਾਇਆ ਨਹੀਂ ਮੈਂ ਕੁੜਤਾ, ਕਦੇ ਵੀ ਨਹੀਂ, ਅੱਜ ਪਾਇਆ ਐਤਕੀ।
ਇੰਸਟਾ ਇੰਸਟਾ ਪੋਸਟ।
ਇੰਸਟਾ ਤੇ ਪੋਸਟ ਫਿਰ ਪਾ ਕੇ ਉਹੀ ਕੀਤਾ।
ਅੱਛਾ ਅੱਛਾ, ਹੁਣੀ ਪਈ ਆ ਨਾ ਸੱਚ।
ਹਾਂ, ਤਾਂ ਪਾਇਆ ਵਾ
ਲਾਈਕ ਲੂਕ ਨਾਲ ਹੀ ਆ ਗਏ ਨਾ, ਸਟਾਰ ਬੰਦੇ ਹੋ ਗਏ ਤੁਸੀਂ ਤਾਂ ਬਾਈ।
ਆਹ ਦੇ ਸਟਾਰ ਭਰਾਵਾ ਲੈ, ਸਟਾਰ ਸਟਾਰ। ਤੇ ਇਸ ਕਮੈਂਟ ਕਰਕੇ ਕਿੱਦਾਂ ਲੱਗਦਾ ਤੁਹਾਡਾ ਭਰਾ ਛੋਟਾ? ਤੇ ਇਹ ਇਹ ਲਈ ਤਾਂ ਇਹ ਨਾਲ ਤਾਂ ਮਾੜਾ ਹੀ ਲੱਗਦਾ ਵਿਚਾਰਾ।
ਛੋਟਾ ਕਿ ਵੱਡਾ? ਆ ਦੇਖ, ਆਪਾਂ ਵੀ ਕਦੇ ਦੇਖ।
ਨਾ ਨਾ, ਤੇਰੇ ਨਾਲ ਊਂ ਮਾੜਾ ਹੋ ਗਿਆ ਅੱਜ
ਉਹ ਕੋਈ ਨਾ, ਇੰਨਾ ਚੱਲਦਾ ਹੀ ਰਹਿੰਦਾ ਹੁੰਦਾ।
ਬਾਬੇ। ਇਹ ਚੱਲੂਗਾ ਆਪਣਾ ਅਗਲੀ ਵਾਰੀ, ਠੀਕ ਆ?
ਅਗਲੀ ਵਾਰੀ।
ਪੱਕਾ ਜਾਏਗਾ?
ਹਾਂ ਹਾਂ, ਧੋਖਾ ਦੇਣ।
ਤੇ ਉਧਰ ਦੇਖੋ ਆਪਣੇ ਸ਼ਿਕਾਰੀ, ਉਹ ਸ਼ਿਕਾਰੀ।
ਇਹ ਸ਼ਿਕਾਰੀ ਦੇਖੋ, ਇਹ ਗੁੱਸੇ ਹੋ ਗਿਆ ਤਾਂ ਭਰਾ ਇੱਕ ਲਿਆਂ ਤਾਂ ਜੜਦਾ।
ਹਾਂ, ਆਪਾਂ ਦੂਜਾ ਕੁੱਤਾ ਲੈਂਦਾ ਤੇ ਇਹ ਤਾਂ ਆਪਾਂ ਨੂੰ ਬੁਲਾਉਣੀ ਹਟ ਗਿਆ ਹੁਣ, ਕਹਿੰਦਾ ਤੂੰ ਉਹਨਾਂ ਨਾਲ ਖੇਡ, ਮੇਰੇ ਨਾਲ ਖੇਡ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ ਗੁਰਦੁਆਰੇ, ਥੋੜ੍ਹੇ ਕਰਾਉਣੇ ਦਰਸ਼ਨ। ਤੇ ਮੈਨੂੰ ਲੱਗਦਾ ਵਲੋਗ ਹੁਣ ਘੱਟ ਵੱਧ ਥੋੜਾ ਮੋਟਾ ਬਣੂਗਾ, ਤੇ ਰਾਹ ਜਾਂਦੇ ਹੋਏ ਉੱਥੇ ਵਧੀਆ ਦਿਖਾਵਾਂਗੇ, ਰਾਹ ਦੇ ਘੱਟ ਵੱਧ ਬਣੂ, ਜਾਣਾ ਗੱਡੀ 'ਚ ਆ। ਆ ਹੁਣ ਆਪਣੇ ਪਹਿਲਾਂ ਸੀਗਾ ਵੀ ਇਹ ਆਪਾਂ ਵਲੋਗ ਇਹਨਾਂ ਚੰਗੀ ਤਰ੍ਹਾਂ ਬਣਾਉਣਾ, ਜਾਂਦੇ ਹੋਏ ਸਾਰਾ ਰਾਹ ਦਿਖਾਉਣਾ ਸੀਗਾ। ਹੁਣ ਜਿੰਨਾ ਜਿੰਨਾ ਦਿਖੂਗਾ ਥੋੜ੍ਹਾ ਜਿਹਾ ਕਲਿੱਪ ਤੇ ਦੇਖ ਲਿਓ। ਜੇ ਥੋੜੀ ਮੋਟੀ ਗਲਤੀ ਹੋ ਵੀ ਗਈ ਤਾਂ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਪਹਿਲੀ ਵਾਰ travel vlog ਬਣਾਉਣ ਲੱਗਿਆ ਤੇ ਉਹ ਵੀ ਨਾਲੇ ਗੁਰਦੁਆਰੇ ਦਾ। ਦੇਖੋ ਆ ਛੋਟਾ ਭਰਾ, ਹਾਂ ਗੁਰਦੁਆਰਾ ਸਾਹਿਬ ਦਾ।
ਗੁਰਦੁਆਰਾ ਸਾਹਿਬ ਦਾ।
ਗਲਤੀਆਂ ਤਾਂ ਇੱਥੇ ਹੋਣ ਲਾਂਗੇ, ਥੋੜ੍ਹੀਆਂ ਮੋਟੀਆਂ ਹੋਣਗੀਆਂ, ਮਾਫ ਕਰ। ਚਲੋ ਚਲੋ ਫਿਰ ਆਪਾਂ ਰਾਹ ਨੂੰ ਆਪਾਂ ਤੁਰੀਏ। ਚਲੋ ਫਿਰ ਸ਼੍ਰੀ ਮੁਕਤਸਰ ਸਾਹਿਬ ਆਲੇ ਦੁਆਲੇ ਰਾਹ ਜਾ ਕੇ ਮਿਲਦੇ ਹਾਂ। ਚਲੋ ਫਿਰ ਆਪਾਂ ਚੱਲੇ ਸ਼੍ਰੀ ਮੁਕਤਸਰ ਸਾਹਿਬ ਤੇ ਹੁਣ ਆਪਾਂ ਨੂੰ ਲੱਗੀ ਪਾਣੀ ਦੀ ਪਿਆਸ ਤੇ ਆਪਾਂ ਹੁਣ ਲੱਗੇ ਪਾਣੀ ਭਰਨ ਤੇ ਦੇਖਦੇ ਹਾਂ। ਇਹ ਪਹਿਲਾਂ ਪਾਣੀ, ਪਾਣੀ ਤਾਂ ਬਹੁਤ ਠੰਡਾ ਵਾ। ਤੇ ਭਰੀਏ, ਚੱਕੋ ਬਈ ਬੋਤਲ ਨਾਲ ਆਪਣੇ ਲੱਗੇ ਭਰਨ। ਬਸ ਪਾਣੀ ਪੂਣੀ ਭਰ ਕੇ ਹੁਣ ਆਪਾਂ ਚੱਲੇ। ਚੱਕੋ ਆਖਰੀ ਆਪਣੀ ਗੱਡੀ।
ਵਾਹ, ਆਪਾਂ ਪਹੁੰਚ ਗਏ ਸ਼੍ਰੀ ਮੁਕਤਸਰ ਸਾਹਿਬ। ਕਰੋ ਚੈੱਕ, ਕਰੋ ਦਰਸ਼ਨ, ਇਹ ਵੀਊ ਚੈੱਕ ਕਰੋ। ਬਾਬੇ, ਹੁਣ ਆਪਾਂ ਕਰਾਂਗੇ ਤਲਾਬ ਵਿੱਚ
ਪੜੇ।
ਮੂੰਹ ਹੱਥ ਧੋਣ ਗਿਆ, ਧੋਣ ਲੱਗ ਗਿਆ ਬੰਦਾ ਤਾਂ ਆਪਣੀ ਫੈਮਿਲੀ ਸਾਰੀ
ਮਨੇ ਮਾਮੇ ਤੋਂ ਪਾਣੀ, ਮਨੇ ਬੁੱਕ ਭਰ ਕੇ ਪਾਣੀ ਦੇ ਦੇ, ਇੱਥੇ ਬਹਿ ਜਾ।
ਆ ਸਾਰੇ ਆਏ ਨਾਲ।
ਨਹੀਂ ਆਊਗਾ।
ਵਿਊ ਚੈੱਕ ਕਰੋ ਬਾਬੇ, ਨਾਲ ਦਰਸ਼ਨ ਕਰ ਲਓ ਸਾਰੇ ਨੇ। ਚੱਲ ਕਰ,
ਸ਼੍ਰੀ ਮੁਕਤਸਰ ਸਾਹਿਬ।
ਚੱਲ ਮਨੇ। ਲੋ ਬਾਬੇ,
ਆਂਦਾ ਪਾਣੀ ਬੜਕਦਾ।
ਲੋ
ਲੈ ਇੱਧਰ ਵੀ ਬਣਾ ਦੇ ਸਾਡੀ।
ਇਧਰ ਮੰਮਾ ਹੁਣੀ ਕਰ ਲੱਗੇ ਇਸ਼ਨਾਨਾ।
ਕੁੜੀ ਨੂੰ ਧਿਆਨ ਨਾਲ ਆਓ, ਕੁੜੀ ਰਹਿ ਗਏ ਸੀ ਬਈ ਇਹ।
ਲੋ ਜੀ ਲੋ, ਆ ਗਏ ਸਾਡੇ ਲਈ ਕੈਮਰਾ।
ਮਾਰੋ ਵਿੱਚ।
ਆਪਾਂ ਵੀ ਕਰਦੇ ਹਾਂ ਇਸ਼ਨਾਨ। ਚਲੋ ਵੀ ਬਹਿ ਗਏ ਇੱਧਰ, ਦੇਖੋ ਲੈਣ ਵਰ ਕੇ ਨਿਆਣੇ ਚੈੱਕ ਕਰ ਲਓ।
ਮੰਮੀ ਜਿੱਥੇ ਉਹ ਖੜੀ ਆ ਨਾ ਤਿਲਕਣੀ ਆ, ਇਹਨੇ ਰੁੜ ਜਾਣਾ ਵਿੱਚ। ਬਾਅਦ ਚ ਮੰਮੀ ਨੇ ਘੱਲ ਲੈਣੀ ਆ ਬਾਅਦ ਚ।
ਚਲੋ ਫਿਰ ਆਪਾਂ ਵੀ ਕਰਦੇ ਹਾਂ, ਨਾਲੇ ਦਿਖਾਉਣਗੇ ਹੁਣ ਆਪਣਾ ਵੀ, ਆਪਾਂ ਵੀ ਕਰੀਏ ਇਸ਼ਨਾਨ। ਆ ਸ਼੍ਰੀ ਮੁਕਤਸਰ ਸਾਹਿਬ ਦਾ ਤੰਬੂ ਸਾਹਿਬ ਉਹਦੇ ਗੁਰਦੁਆਰਾ ਚੈੱਕ, ਉਹ ਆਪਣਾ ਦੂਜਾ ਗੁਰਦੁਆਰਾ ਆ ਤੰਬੂ ਸਾਹਿਬ ਉਹਦੇ। ਆ ਇੱਧਰ ਛਬੀਲ ਲੱਗੀ ਪਈ ਆ, ਦਿਖਾਉਣੇ ਤੁਹਾਨੂੰ। ਲਓ ਵੀ ਇੱਧਰ ਹੁਣ ਸੇਵਾ ਕਰਨ ਲੱਗੇ ਪਏ ਇਹ ਸਾਰੇ, ਛਬੀਲ ਦੇਣ ਲੱਗੇ ਪਏ ਆ। ਇੱਧਰ ਬਾਬੇ ਲੱਗੇ ਪਏ ਆ। ਅੱਜ ਚੱਕੋ ਸਾਰੀ, ਆਪਾਂ ਵੀ ਤਿਆਰ।
ਸ਼੍ਰੀ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ, ਸ਼੍ਰੀ ਮੁਕਤਸਰ ਸਾਹਿਬ।
ਹੂੰ ਚੱਕੋ ਆ ਮੇਨ ਆ ਗਿਆ ਗੁਰਦੁਆਰਾ ਦਾ।
ਡੱਗ ਛੁੱਗ ਮੈਂ ਦੇਖ ਕੇ ਗਿਆ ਇੱਥੇ ਇੱਥੇ ਤੱਕ ਦਰਿਆ
ਆ ਗਈ ਮੱਛੀ,
ਆ ਜਾਂਦੀ ਇੱਥੇ ਗਈ।
ਇਹ ਆ ਗਈ ਜਹਾਜ਼ ਮੱਛੀ। ਲੋ ਵੀ ਵੱਡੀ ਮੱਛੀ ਆ ਤਾਂ ਇਹ ਇੱਕ ਉਹ ਆ ਗਈ, ਇਹ ਇੱਥੇ ਆ ਗਈ, ਗਾਇਬ ਹੋ
ਇੱਕ ਆ ਗਈ। ਮੱਥੇ ਦਾ
ਚਿੜੀਆਂ। ਇੱਕ ਆ ਗਈ ਇਹ ਆ ਦੇਖੋ, ਮੱਛੀਆਂ ਕਿਵੇਂ ਹਰ ਦੇਖਣ ਲੱਗੇ ਪਏ, ਅੱਗੇ ਪਏ ਮੱਛੀਆਂ ਦੇਖਣ। ਇੱਕ ਉਹ ਮੱਛੀ ਹੈਗੀ ਛੋਟੀ ਜੀ, ਛੋਟੀ ਨਹੀਂ ਵੱਡੀ।
ਮੱਛੀ ਨੂੰ ਮੰਮੀ ਉਹ ਕਰਨ ਵਾਲਾ ਮਾੜਾ ਕਰ।
ਆਹ ਦੇਖੋ ਕੱਛੂ ਕੁੰਮਾ ਯਾਰ, ਏਦਾਂ ਕੀ ਲੱਗਦਾ ਵੱਡਾ ਬਹੁਤ।
ਮੈਂ ਪਹਿਲੀ ਦਫਾ ਦੇਖਿਆ ਜੀ। ਪਹਿਲੀ ਵਾਰੀ ਦੇਖਿਆ।
ਪਹਿਲੀ ਵਾਰ ਦੇਖਿਆ ਸੀ ਮੈਂ,
ਹਾਂ,
ਮੈਂ ਤਾਂ ਪਹਿਲੀ ਵਾਰ ਦੇਖਿਆ। ਉਧਰ ਮੱਛੀ, ਇੱਧਰ ਕੱਛੂ ਕੁੰਮਾ।
ਮਛਲੀ ਹੈ ਟਰਟਲ।
ਆ ਜਾਂਦਾ ਆ ਜਾਂਦਾ ਕੱਛੂ ਕੁੰਮਾ ਹੈ।
ਆ ਇੱਕ ਹੋਰ ਆ ਗਈ, ਇੱਕ ਹੋ ਗਈ।
ਹਨੇਰਾ ਹੋ ਚੱਲਾ, ਗੁਰਦੁਆਰਾ ਸਾਹਿਬ ਦੀਆਂ ਲਾਈਟਾਂ ਵੀ ਜਗਣ ਲੱਗ ਗਈਆਂ।
ਕੱਛੂਆ ਇੱਕ ਹੀ ਦਿਖਿਆ ਅੱਜ ਬਾਕੀ ਕਿੱਧਰ ਛੱਡੇ ਪਏ ਆ? ਵਿਚਾਲੇ ਹੋਣਗੇ ਨਾ।
ਇੱਧਰ ਦੇਖੋ ਸ਼੍ਰੀ ਮੁਕਤਸਰ ਸਾਹਿਬ ਸਾਹਿਬ ਦਾ ਗੁਰਦੁਆਰਾ। ਸਰੋਵਰ, ਚਿੜੀਆਂ ਇਹ ਇਹ ਕਿੱਥੇ ਉਹ ਇੱਕ ਦੋ ਮੱਛੀਆਂ, ਦੋ ਮੱਛੀਆਂ ਲਗਾਤਾਰ ਹਾਂ ਆ ਜਾਂਦੀਆਂ, ਦੋ ਇਕੱਠੀਆਂ
ਤਿੰਨ ਮੱਛੀਆਂ, ਦੋ ਗਈਆਂ।
ਚਿੜੀਆਂ, ਚਿੜੀਆਂ ਦੇਖੋ। ਲੋ ਵੀ ਆਪਣੇ ਘਰ ਨਾਲ ਇੱਥੇ ਮਿਲ ਗਏ ਸੀਸਾ, ਪਰ ਹੱਥ ਧੋਣ ਵਾਲਾ ਇੱਥੇ ਟੂਟੀ ਚੱਕ ਲੈ ਧੋਲਾ ਧੋਲਾ। ਲੋ ਵੀ ਆਪਾਂ ਚੱਲੇ ਹੁਣ ਘਰ ਨੂੰ ਵਾਪਸ। ਲੋ ਵੀ ਉਧਰ ਗੱਡੀ ਹੋਊਗੀ ਜਾਂ ਗੱਡੀ ਨਹੀਂ ਤਾਂ ਕੋਈ ਨਾ ਕੋਈ ਮਿਲੂਗਾ ਹੋਰ। ਚਲੋ ਫਿਰ ਚੱਲੇ ਸਾਰੇ ਘਰਾਂ ਨੂੰ। ਇੰਨੇ ਜਾਣੇ ਆਏ ਸੀ ਆਪਾਂ, ਦੇਖਦਾ ਹੁਣ ਹਨੇਰਾ ਬਾਹਲਾ ਹੋ ਚੱਲਾ। ਚਲੋ ਫਿਰ ਲਓ ਆਏਗਾ ਗੇਟ ਨੰਬਰ ਚਾਰ, ਸ਼੍ਰੀ ਦਰਬਾਰ ਸਾਹਿਬ, ਗੁਰੂ ਕਾ ਲੰਗਰ। ਆ ਗਿਆ ਨਾ ਬਾਹਰ ਨੂੰ। ਆ ਬਾਜ਼ਾਰ ਇੱਧਰ ਸਾਰਾ, ਆ ਦੇਖੋ ਇਹ ਬਾਜ਼ਾਰ ਆ, ਸਾਰੇ ਖੜੇ ਹੈ।
ਦੇਖਦੇ ਹਾਂ ਕਿੱਥੇ ਜਾਂਦੇ, ਸ਼ਾਇਦ ਗੱਡੀ ਹੋ ਜਾਏ ਤੇ ਇਹਨਾਂ ਨੇ ਜਾਣਾ ਪੈਣਾ। ਬਾਕੀ ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਲੋ ਬ్రో, ਆਪਾਂ ਨੂੰ ਮਿਲ ਗਈ ਬੈਟਰੀ।
कहाँ हो?
ਚੱਲੇ ਆਪਾਂ ਇਧਰੋਂ।
मैं यार मंदिर से उठाया तीस रुपए का।
ਭਈਆ ਗਲੀ ਕੱਢ ਲਾ, ਸੌਖਾ ਰਹੇਗਾ, ਨੇੜੇ ਪਊਗਾ।
ਬਾਬਿਓ, ਰਾਤ ਹਨੇਰਾ ਵੀ ਹੋ ਚੁੱਕਿਆ ਸੀਗਾ ਤੇ ਅੱਜ ਹੈਗਾ ਦੂਜੇ ਦਿਨ, ਫੋਨ ਆਪਣਾ ਬੰਦ ਹੋ ਚੁੱਕਿਆ, ਤਿੰਨੇ ਕੰਮ ਹੋ ਚੁੱਕੇ ਸੀਗੇ। ਕੈਮਰੇ ਮੂਹਰੇ ਆਉਣਾ ਕੁਛ ਹਟ ਗਿਆ ਸੀਗਾ ਆਪਣਾ। ਕੈਮਰੇ ਮੂਹਰੇ ਜਿਹੜਾ ਆਪਾਂ ਕੈਮਰੇ ਬੈਠੇ ਸੀਗੇ, ਉਦੋਂ ਫੋਨ ਹੀ ਬੰਦ ਹੋ ਚੁੱਕਿਆ ਸੀ ਆਪਣਾ। ਤੇ ਚਲੋ ਫਿਰ ਆਪਾਂ ਰਾਤ ਆਪਾਂ ਚਾਰਜ ਲਾਇਆ ਸੀਗਾ, ਹੋਇਆ ਹੋਊਗਾ ਪੰਜ ਦਸ ਮਿੰਟ ਚਾਰਜ ਲਾਇਆ ਸੀਗਾ, ਚਾਰਜ ਹੋਇਆ ਨਹੀਂ ਸੀਗਾ। ਡੁਪਲੀਕੇਟ ਚਾਰਜ ਸੀ, ਕਿਤੋਂ ਮੰਗ ਕੇ ਲਾਇਆ ਸੀਗਾ ਤੇ ਨਹੀਂ ਹੋਇਆ। ਥੋੜਾ ਮੋਟਾ ਆਉਂਦੇ ਵੇਲੇ ਕਲਿੱਪ ਜਾਂ ਬਣਾਇਆ ਹੋਊਗਾ ਸ਼ਾਇਦ, ਦੇਖ ਲਾਂਗੇ ਤੇ ਉਹ ਤੁਹਾਨੂੰ ਦਿਖਾ ਦਾਂਗੇ ਘਰੇ ਆਉਂਦੇ। ਨਹੀਂ ਤਾਂ ਅੱਜ ਆਪਣਾ ਆਹੀ ਕਲਿੱਪ ਮੰਨੋ ਮੇਨ। ਆ ਬੰਦਾ ਦੇਖਿਓ, ਕਹੋਗੇ ਫੇਰ ਆ ਕੇ ਨਾਲ ਇਹ ਆ ਫਿਰਦਾ, ਇਹਨੂੰ ਇਹਨੂੰ ਆਪਾਂ ਨਾਲ ਲੈ ਕੇ ਨਹੀਂ ਗਏ ਆ। ਚਲੋ ਫਿਰ ਆਪਾਂ ਅੱਜ ਆਪਣਾ ਸੀਗਾ ਸ਼੍ਰੀ ਮੁਕਤਸਰ ਦਾ ਪਹਿਲਾ travel vlog, ਉਹ 'ਚ ਆਪਾਂ ਟਰੈਵਲਿੰਗ ਕੀਤੀ ਸੀਗੀ, ਮਤਲਬ ਗੱਡੀ ਤੇ ਗਏ ਸੀਗੇ ਸ਼੍ਰੀ ਮੁਕਤਸਰ ਸਾਹਿਬ। ਤੇ ਨਾਲੇ ਗਾਇਸ ਜੇ ਹਾਂ ਜਿਹੜੇ ਦਰਸ਼ਨ ਹੋ ਗਏ ਵਧੀਆ, ਤੁਹਾਨੂੰ ਥੱਲੇ ਕਮੈਂਟ ਜ਼ਰੂਰ ਕਰ ਦਿਓ, ਵਾਹਿਗੁਰੂ ਜ਼ਰੂਰ ਲਿਖ ਦਿਓ ਕਮੈਂਟ ਵਿੱਚ ਜ਼ਰੂਰ ਕਰਕੇ।
ਬਾਕੀ ਤਾਂ ਵੀਡੀਓ 'ਚ ਦੇਖਦੇ ਹਾਂ। ਤੇ ਨਾਲੇ ਚੌਦਾਂ ਤਰੀਕ ਆ, ਅਸੀਂ ਭੁੱਲ ਗਏ ਕੀ ਚੀਜ਼ ਸੀਗੀ ਆ ਚੌਦਾਂ ਤਰੀਕ ਨੂੰ, ਦੱਸ ਦਿਓ।
ਤੇ ਹਾਂ ਹਾਂ ਦੱਸੋ ਕੀ ਜੀਰਾ।
ਬਾਕੀ Prince dholan ਆਈਡੀ ਇੰਸਟਾ ਨੂੰ ਫੋਲੋ ਕਰ ਲਿਓ, ਉਹ ਤੇ ਤੁਹਾਡੀ ਸਟੋਰੀ ਲਾ ਦਾਂਗੇ ਜਾਂ ਤਾਂ ਬਲੌਗ ਚ ਦੱਸ ਦਾਂਗੇ ਜਾਂ ਸ਼ਾਰਟ ਦੱਸ ਦਾਂਗੇ।
ਹਾਂ ਠੀਕ ਆ।
ਤੁਹਾਡੀ ਆਈਡੀ ਮੈਂਸ਼ਨ ਕਰਕੇ ਦੱਸਾਂਗੇ।
ਹਾਂ ਚਲੋ ਫਿਰ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ like, comment, share, channel subscribe ਕਰ ਦਿਓ। ਅਗਲੇ ਵਾਰ ਮਿਲਦੇ ਹਾਂ, ਬਾਏ ਬਾਏ, ਟਾਟਾ, ਰੱਬ ਰਾਖਾ।